ਘਰਾਂ ਕੋਠੀਆਂ ਦੀ ਵੀਡੀਓ ਫ੍ਰੀ ਵਿੱਚ ਚੈਨਲ ਤੇ ਪਵਾਉਣ ਲਈ ਟੇਢੇ ਫੋਨ ਨਾਲ ਵੀਡੀਓ ਬਣਾ ਕੇ ਇਸ ਨੰਬਰ ਤੇ ਭੇਜੋ ਜੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਗੁਰੂ ਕਿਰਪਾ ਪ੍ਰਾਪਰਟੀ ਐਡਵਾਈਜ਼ਰ YouTube channel ਵਿੱਚ ਤੁਹਾਡਾ ਸਵਾਗਤ ਹੈ ਜੀ। ਹਰ ਤਰ੍ਹਾਂ ਦੀ ਕੋਠੀਆਂ, ਮਕਾਨਾਂ ਤੇ ਘਰਾਂ ਦੀ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਅੱਜ ਜੋ ਅਸੀਂ ਵੀਡੀਓ ਲੈ ਕੇ ਆਏ ਹਾਂ, ਇਹ ਜੀ ਕਲੋਨੀ ਕੱਟੀ ਹੋਈ ਹੈ। ਇਹਦੇ ਵਿੱਚ ਹਰ ਸਾਈਜ਼ ਦੇ ਪਲਾਟ ਕੱਟੇ ਹੋਏ ਨੇ। ਮੇਨ ਰੋਡ ਤੇ ਫਰੰਟ ਲੱਗਦੀ ਹੈ ਤੇ ਅੰਦਰਲੇ ਪਾਸੇ ਗਲੀ ਪਾਈ ਹੋਈ ਹੈ ਇੱਕ। ਪੰਜ ਮਰਲੇ, ਅੱਠ ਮਰਲੇ, ਦਸ ਮਰਲੇ, ਹਰ ਸਾਈਜ਼ ਦੇ ਪਲਾਟ ਹੈਗੇ ਨੇ ਇਹਦੇ ਵਿੱਚ। ਜਿਹੜੀ ਮੇਨ ਗਲੀ ਅੰਦਰ ਨੂੰ ਪਾਈ ਹੋਈ ਹੈ, ਉਹ ਵੀਹ ਫੁੱਟ ਚੌੜੀ ਹੈ। ਬਾਕੀ ਤੁਸੀਂ ਵੀਡੀਓ ਵਿੱਚ ਸਾਰਾ ਦੇਖ ਹੀ ਰਹੇ ਹੋ। ਤੁਹਾਨੂੰ ਨਕਸ਼ਾ ਵੀ ਦਿਖਾ ਦਿੰਨੇ ਆ ਕਲੋਨੀ ਦਾ। ਮਾਲਕਾਂ ਦਾ ਨੰਬਰ ਹੈ ਜੀ ਅਠਾਨਵੇਂ ਇੱਕ ਸੌ ਬਿਆਲੀ ਇਕਿਆਲੀ ਤਿੰਨ ਸੌ ਤੀਹ। ਆਹ ਦੇਖੋ ਜੀ, ਆਹ ਮੇਨ ਸੜਕ ਜਾ ਰਹੀ ਹੈ। ਕੁਝ ਫਰੰਟ ਮੇਨ ਸੜਕ ਤੇ ਲੱਗਦੀ ਹੈ, ਬਾਕੀ ਅੰਦਰ ਗਲੀ ਪਾਈ ਹੋਈ ਹੈ, ਪਰਸਨਲ ਪਾਈ ਹੈ ਆਪਣੀ ਗਲੀ ਉਹ। ਮੇਨ ਰੋਡ ਤੇ ਰੇਟ ਹੈ ਜੀ ਪੈਂਹਠ ਹਜ਼ਾਰ ਰੁਪਏ ਮਰਲਾ, ਜਿਹੜੀ ਰੋਡ ਤੇ ਫਰੰਟ ਲੱਗਦੀ ਹੈ, ਤੇ ਅੰਦਰਲੇ ਪਾਸੇ ਜਿਹੜੀ ਆਪਣੀ ਪਰਸਨਲ ਗਲੀ ਪਾਈ ਹੈ, ਉੱਥੇ ਜੀ ਪੰਜਾਹ ਹਜ਼ਾਰ ਰੁਪਏ ਮਰਲਾ। ਆਹ ਜੀ ਨਕਸ਼ਾ ਕਲੋਨੀ ਦਾ, ਤੇ ਨਕਸ਼ਾ ਵੀ ਇੱਕ ਵਾਰ ਦੇਖ ਲਓ। ਪਿੰਕ ਕਲਰ ਵਾਲੀ ਜਿਹੜੀ ਲਾਈਨ ਹੈ, ਉਹ ਰੋਡ ਹੈ, ਮੇਨ ਰੋਡ, ਤੇ ਅੰਦਰਲੇ ਪਾਸੇ ਇੱਕ ਰੋਡ ਪਾਇਆ ਵੀਹ ਫੁੱਟ ਦਾ। ਜਿਹੜਾ ਗ੍ਰੀਨ ਕਲਰ ਹੈ, ਉਹ ਪਲਾਟ ਹੈ ਜੀ। ਪੰਜ ਮਰਲੇ, ਅੱਠ ਮਰਲੇ, ਦਸ ਮਰਲੇ ਦੇ ਪਲਾਟ ਕੱਟੇ ਹੋਏ ਨੇ ਤੇ ਮੇਨ ਰੋਡ ਤੇ ਜਿਹੜਾ ਲੱਗਦਾ ਉਹ ਵੱਡਾ ਪਲਾਟ ਕੱਟਿਆ ਹੋਇਆ। ਬਾਕੀ ਤੁਸੀਂ ਨਕਸ਼ੇ ਵਿੱਚ ਸਾਰਾ ਦੇਖ ਹੀ ਲਿਆ। ਤੁਹਾਨੂੰ ਲੋਕੇਸ਼ਨ ਦੱਸ ਦਿੰਨੇ ਆ। ਇਹ ਜੀ ਫਗਵਾੜੇ ਸ਼ਹਿਰ ਦੇ ਕੋਲ ਪਿੰਡ ਮੇਢਾਂ ਵਿੱਚ ਕਲੋਨੀ ਕੱਟੀ ਹੋਈ ਹੈ। ਫਗਵਾੜੇ ਸ਼ਹਿਰ ਦੇ ਥੋੜ੍ਹਾ ਦੂਰੀ ਤੇ ਪੈਂਦਾ ਪਿੰਡ ਮੇਢਾਂ। ਗੂਗਲ ਮੈਪ ਵਿੱਚ ਤੁਸੀਂ ਲੋਕੇਸ਼ਨ ਸਮਝ ਲਓ। ਆਹ ਦੇਖੋ ਜੀ, ਮਾਲਕਾਂ ਨੇ ਕਲੋਨੀ ਵਿੱਚ ਪਲਾਟਾਂ ਦਾ ਰੇਟ ਬਹੁਤ ਹੀ ਜਾਇਜ਼ ਰੱਖਿਆ ਹੋਇਆ। ਅੰਦਰਲੇ ਪਾਸੇ ਪੰਜਾਹ ਹਜ਼ਾਰ ਰੁਪਏ ਮਰਲਾ, ਬਾਹਰਲੇ ਪਾਸੇ ਫਰੰਟ ਸਾਈਡ ਤੇ ਪੈਂਹਠ ਹਜ਼ਾਰ ਰੁਪਏ ਮਰਲਾ। ਬਾਕੀ ਤੁਸੀਂ ਲੋਕੇਸ਼ਨ ਸਾਰੀ ਸਮਝ ਹੀ ਗਏ ਹੋ। ਮਾਲਕਾਂ ਦਾ ਨੰਬਰ ਤੁਹਾਨੂੰ ਦੇ ਦਿੱਤਾ ਹੈ। ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰ ਦਿਓ ਜੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਦਬਾ ਦਿਓ, ਤਾਂ ਜੋ ਆਉਣ ਵਾਲੇ ਟਾਈਮ ਵਿੱਚ ਆਪਾਂ ਘਰਾਂ, ਕੋਠੀਆਂ, ਮਕਾਨਾਂ ਦੀ ਵੀਡੀਓ ਅਪਲੋਡ ਕਰੀਏ ਤਾਂ ਤੁਹਾਨੂੰ ਨੋਟੀਫਿਕੇਸ਼ਨ ਆ ਜਾਵੇ ਜੀ।